ਹਾਂ ਵੀ ਆ ਲਾਗੇ ਕਰਾਂ ਮੱਲਾ ਗੁੱਡਣ ਪੱਪੂ ਹੋਣੀ ਤੇ ਗੇਜੇ ਨੇ ਕੱਲ੍ਹ ਆ ਗੁੱਡਤੀ ਸੀ ਆਹ ਪਾਲਕ, ਮੇਥੀ ਤੇ ਧਨੀਆ। ਅੱਜ ਦੇਖੋ ਅਸੀਂ ਗੁੱਡਦੇ ਆ ਲਸਣ। ਤੇ ਆਹ ਦੇ ਪੱਪੂ ਜਾਂਦਾ ਵਿੱਚੋਂ ਮੋਟੇ ਮਾਟੇ ਜਿਹੇ ਬੂਟੇ ਫੜੀ, ਨਾਲੇ ਉਹ ਭਜਨ ਲੱਗਿਆ ਆਹਦੇ ਪੱਟਦੇ ਆ ਲੈ। ਬਾਬੇ ਯਾਰ ਇੱਥੇ ਹੁਣ ਜਦੋਂ ਇਹ ਹੋ ਗਿਆ ਸਾਰਾ ਕੁਛ, ਦਾਲ ਦੂਲ ਜਿਵੇਂ ਮਰਜ਼ੀ ਪਾਈ ਜਾ। ਆ ਧਨੀਆ ਹੋ ਜਾਣਾ ਸੁੱਖ ਨਾਲ ਪੂਰਾ ਆਪਣਾ ਫੁੱਲ ਵਧੀਆ। ਤੇ ਆ ਦਿਨਾਂ 'ਚ ਹੀ ਲਈ ਹੁਣ ਤੂੰ ਮੇਥੀ ਮੂਥੀ ਆਪਣੀ, ਹੁਣ ਪਾਣੀ ਲਾਵਾਂਗੇ ਐਨ ਜਦੋਂ ਰੜੇ ਜੇ ਹੋ ਗਏ ਚਿੱਟੇ। ਠੀਕ ਆ, ਸ਼ਾਬਾਸ਼ ਸ਼ਾਬਾਸ਼, ਚੱਕ ਦੇ ਪੱਪੂ, ਐਂ ਕੱਢ ਦੇ ਵਿੱਚੋਂ। ਉਹ ਆਪਣੀ ਸਰੋਂ ਆ ਪਰੇ ਸਾਗ ਵਾਸਤੇ, ਲੋਹੜੀ ਨੂੰ ਧਰਾਂਗੇ ਸਾਗ ਇੱਥੇ ਮੇਲੇ ਵੇਲੇ। ਆਹ ਕਰੰਡਾ ਜਿਹਾ ਭਾਵੇਂ ਦੇਖ ਕਿੰਨਾ ਵਧੀਆ, ਦੇਖ ਵੇਖ ਲਸਣਾਂ ਦੇ ਵਿੱਚ ਦੀ ਆਰਾਮ ਨਾਲ ਗੁੱਡੀ ਜਾਂਦਾ ਲੈ, ਗੰਢੀ ਨਹੀਂ ਪੱਟੀ ਦੀ ਜਮਾਂ ਹੀ ਵੀ।
ਕੱਲ੍ਹ ਕੁੱਲ ਨੂੰ ਰੰਬਾ ਫੇਰਾਂਗੇ ਇਹਦੇ।
ਹਾਂ, ਵਿੱਚ ਦੀ ਫਿਰ ਰੰਬਾ ਫੇਰਦੀ ਤੇ ਰੰਬਾ ਫੇਰਨਾ ਸੌਖਾ ਹੋ ਜਾਣਾ ਫਿਰ।
ਸਤਿ ਸ੍ਰੀ ਅਕਾਲ।
ਹਾਂ ਲੈ।
ਠੀਕ ਆ।
ਆ ਪੱਟਦੇ ਪੱਟਦੇ ਪੱਪੂ, ਜਿਹੜੀਆਂ ਵਿੱਚ ਵਿੱਚ ਜੇ ਖੜੀਆਂ ਤੇ ਆ ਸਾਰੀਆਂ।
ਹਾਂ, ਬਾਹਰ ਆ। ਅੱਛਾ ਅੱਛਾ, ਉਹ ਠੀਕ ਹੈ ਸਾਰੇ। ਆ ਵੀ ਪੱਟ। ਉਹ ਕੀ ਕਰਦੇ ਹੋ? ਅੱਛਾ, ਆਹ ਤੇ ਮਾਸੀ ਵਾਲੇ ਤੇ ਲਾ ਲਈ ਸੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਠੀਕ ਆ ਯਾਰ, ਬਾਬੇ ਦੇ ਸੇਵਾ ਜਦੋਂ ਚੱਲਦੀ ਹੋਵੇ 10 ਮਿੰਟ ਲਾ ਦੇਈਦਾ ਹੁੰਦਾ।
ਅੱਛਾ, ਪੁੱਛੂੰਗਾ ਮੈਂ।
ਸਾਰਿਆਂ ਦਾ ਫਿਰ ਵਿੱਚ ਹਿੱਸਾ ਪੈ ਜਾਂਦਾ ਇੰਨੇ ਨਾਲ ਬਾਬੇ ਦੇ ਘਰੇ ਸੇਵਾ 'ਚ। ਦੇਖ ਕਰਾਂ ਲਸਣ ਗੁੱਡੀ ਦਾ ਕਿਉਂ ਬਸ ਆਹ ਫੇਰ ਦੇਵੇ ਕਰੰਡਾ ਜਿਹਾ ਯਾਰ, ਇਹਦੇ ਨਾਲ ਜਮਾਂ ਨਹੀਂ ਤੇ ਨਾ ਪੱਠਾ ਰਹੇ ਕੋਈ, ਕਿਉਂਕਿ ਐ ਪੱਟ ਦਿੰਦਾ ਟਿਕਾ ਕੇ ਇਹ। ਰੰਬੇ ਨਾਲੋਂ ਵੀ ਵੱਧ ਫੇਰਦਾ ਇਹ ਲੈ। ਮੈਂ ਤਾਂ ਆਪ ਖੇਤ ਇੱਕ ਦਿਨ ਲੈ ਗਿਆ ਸੀ ਇਹਨੂੰ ਲਿਜਾ ਕੇ ਤੇ ਇਹਦੇ ਨਾਲ ਹੀ ਦੂਜਾ ਗੁੱਡਦਾ ਸੀ।
ਨਹੀਂ ਨਹੀਂ, ਮੈਂ ਜ਼ੋਰ ਨਹੀਂ ਲਾਉਂਦਾ।
ਨਹੀਂ ਨਹੀਂ, ਇਹ ਤਾਂ ਵਿਹਲਾ ਹੀ ਖੜਾ ਪੱਪੂ ਤਾਂ, ਪੱਪੂ ਦਾ ਪਾਸੇ ਤਾਂ ਇੱਕ ਵੀਡੀਓ ਬਣਾਉਣੇ ਆ ਅਸੀਂ ਤਾਂ, ਵੀਡੀਓ ਬਣਦੀ ਆ।
ਹੁਣ ਠੀਕ ਆ ਤੁਹਾਡਾ। ਪਹਿਲਾਂ ਜ਼ਰੂਰ ਹੋ ਗਿਆ ਸੀਗਾ ਜ਼ਿਆਦਾ।
ਸ਼ਾਬਾਸ਼ ਸ਼ਾਬਾਸ਼, ਚੱਕਦੇ ਭਜਨ ਇਹੋ ਜਿਹੇ ਮੋਟੇ ਮੋਟੇ ਜਿਹੇ ਇਹੋ ਜਿਹੇ, ਹਾਂ ਪੜਦੇ ਵਿੱਚੋਂ ਸਰੋਂ ਦਿਓ।
ਥੋੜਾ ਫਿਰ ਮੈਂ ਰਾਤ ਨੂੰ ਤੁਰਦਾ ਫਿਰਦਾ ਹੁੰਦਾ।
ਆਂਦੇ ਕੁੱਤਿਆਂ ਨੂੰ ਆਪਾਂ ਇਧਰੋਂ ਠਾ ਕੇ ਰੱਖਣਾ, ਕੁੱਤਾ ਨਾ ਆਪਣਾ ਕੋਈ ਵਿੱਚ ਬਹਿ ਜੇ ਇਹਦੇ। ਜਿੱਦੇ ਕੁੱਤੇ ਬਹਿਣ ਲੱਗੇ ਉੱਦੇ ਖਰਾਬ ਕਰਨਗੇ। ਤੇ ਆਪਾਂ ਬਾਬੇ ਨੂੰ ਕਹਿਣਾ ਵੀ ਆਪਦੇ ਭਾਈ ਇੱਥੇ ਨਿਗਾਹ ਰੱਖੀਂ ਪੂਰੀ। ਮੂਲੀਆਂ ਆਪਣੀਆਂ ਬਾਈ 10 ਦਿਨਾਂ ਨੂੰ ਹੋ ਜਾਣੀਆਂ, 10-12 ਦਿਨਾਂ ਚ ਖਾਣ ਵਾਲੀਆਂ।
ਆ ਕਿਵੇਂ ਆ ਪ੍ਰੀਤਮ ਸਿੰਘਾ? ਠੀਕ ਆ? ਦੇਖ ਲੈ ਜਾਨੇ ਅੱਜ ਲਸਣ ਲੁਸਣ ਗੁੱਡੀ। ਦੇਖ ਲੈ ਬੰਦੇ ਫਿਰਦੇ ਵਿੱਚ ਸੇਵਾਦਾਰ। ਹਾਂ, ਆਕੇ ਤਾਂ ਘੱਲ ਦਿਆਂਗੇ ਇੱਥੇ ਵੀ ਲਸਣ, ਮੇਥੀ, ਧਨੀਆ, ਪਾਲਕ।
ਸੇਵਾਦਾਰ ਵੀ ਆ ਜਾਣਗੇ ਚਾਹੀਦੇ।
ਹਾਂ, ਸੇਵਾਦਾਰ ਵੀ ਇੱਥੇ ਆਲੂ ਉਲੂ ਪੱਟਣੇ ਹੋਏ ਤਾਂ ਦੱਸ ਦੀਂ, ਤੇ ਟਰੈਕਟਰ ਟਰੂਕਟਰ ਲਾਉਣੇ ਹੋਏ ਤਾਂ। ਸੇਵਾਦਾਰ ਕਹਿੰਦੇ ਤਿਆਰ ਆ ਅਸੀਂ, ਆ ਜਾਂਗੇ ਉਦੋਂ ਹੀ। ਹਾਂ, ਬਾਬੇ ਦੇ ਜਹਾਜ਼ ਤੇ ਚਾੜ੍ਹ ਦਿਆਂਗੇ, ਭਾਈ ਵਾਲੇ ਬਾਬੇ ਦੇ ਜਹਾਜ਼ ਤੇ। ਬਸ ਐਂ ਕਰ ਲਿਆ ਕਰ ਪ੍ਰੀਤਮ ਸਿੰਘਾ ਫੋਨ। ਅੱਜ ਕਰਾਂਗੇ ਆਥਣੇ ਸ਼ਾਮ ਨੂੰ ਪ੍ਰੀਤਮ ਨਾਲ ਫੋਨ ਯਾਰ। ਇਹਨੂੰ ਕਹਿੰਦੇ ਆ ਵੀ ਆਨੰਦਪੁਰ ਵੇਲੇ ਦੇਖ ਲੈ ਚੱਕ ਦੇ ਲਾਣਾ ਜੇ ਬਣਦਾ, ਜੇ ਕੋਈ ਜ਼ਰੂਰੀ ਕੰਮ ਨਹੀਂ ਤਾਂ ਆ ਜੀਂ, ਜੇ ਜ਼ਰੂਰੀ ਆ ਤਾਂ ਭਾਈ ਤੇਰੇ ਫੇਰ ਨਹੀਂ ਆਪਾਂ ਕਹਿੰਦੇ, ਕਿਉਂਕਿ ਤੇਰਾ ਪਰਿਵਾਰਕ ਮਸਲਾ, ਫਿਰ ਤੈਨੂੰ ਪਤਾ ਆਪਦੇ ਕੰਮ ਧੰਦੇ ਬਾਰੇ। ਹਾਂ, ਆਪਣੇ ਨਿੰਦਰ ਹੋਣੀ ਤੈਰਕੀ ਆਉਣਗੇ ਆਨੰਦਪੁਰ ਵੇਲੇ ਨੂੰ।
ਸ਼ੀਸ਼ੇ ਸ਼ੂਸ਼ੇ ਲਾ ਕੇ ਸਾਰਾ ਕੁਝ ਕਰਤਾ। ਅੱਜ ਮਿਸਤਰੀ ਲੱਗਾ ਹੋਇਆ, ਉੱਥੇ ਕਰੀ ਜਾਂਦਾ ਟੂਟੀਆਂ।
ਮਹਾਰਾਜ ਕਰਾ ਸੇਵਾ ਕਰਾਵੇ ਸੱਚੇ ਪਾਤਸ਼ਾਹ।
ਹਾਂ, ਹਾਂ।
ਚੜ੍ਹਦੀ ਕਲਾ ਨਾਲ ਗੁਰੂ ਘਰ ਦੀ। ਆਏਂ ਅਸੀਂ ਅੱਧਾ ਪੌਣਾ ਘੰਟਾ ਇੱਥੇ ਲਾ ਜਾਂਦੇ ਹੁੰਦੇ ਆ ਕੇ ਫੁਲਵਾੜੀ 'ਚ, ਪਤਾ ਲੱਗ ਜਾਂਦਾ ਵੀ ਕੀ ਗੁੱਡਣ ਵਾਲਾ ਤੇ ਕੀ ਇੱਥੇ ਪਾਣੀ ਲਾਉਣ ਵਾਲਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਇੱਥੇ ਸਪਰੇਅ ਨਹੀਂ, ਕੋਈ ਇੱਥੇ ਰੇਹ ਨਹੀਂ ਜਮਾਂ ਹੀ, ਨਾ ਰੇਹ ਪਾਇਆ ਨਾ ਸਪਰੇਅ ਕਰੀ ਆ, ਨਾ ਕਰਨੀ ਆ। ਕਿਉਂਕਿ ਪੈਲੀ ਵੀ ਬਾਬੇ ਦੀ ਸੁੱਖ ਨਾਲ ਇਹ ਸੰਨਵੀਂ ਵਾਂਗੂ ਬਹੁਤ ਚਿਰ ਦੀ ਪਈ ਆ, ਇਹ ਤਾਂ ਇਹਨੇ ਆਪ ਹੀ ਆਟੋਮੈਟਿਕ ਹੀ ਬਹੁਤ ਵਧੀਆ ਚੀਜ਼ ਹੋ ਜਾਣੀ ਹੈ ਤਾਂ।
ਪੱਪੂ, ਗਾਜਰਾਂ ਬੀਜੀ ਜਾਂਦਾ।
ਠੀਕ ਆ। ਹੋਰ ਫਿਰ ਬਾਅਦ ਮੁੜ ਕੇ ਹਫ਼ਤੇ ਨਾਲ। ਚੰਗਾ।
ਕੀ ਕਹਿੰਦੇ ਪੱਪੂ, ਵੀ ਜ਼ੋਰ ਨਾ ਲਾ ਪੱਪੂ। ਠੀਕ ਆ, ਠੀਕ ਆ ਬਈ, ਸ਼ਾਬਾਸ਼, ਸ਼ਾਬਾਸ਼। ਚੱਕ ਦੇ ਭਜਨ ਐ ਮੋਟਾ ਮੋਟਾ ਜਿਹਾ ਖਿੱਚਦੇ ਕਰਾਂ, ਚੁਕੜਾ ਹੈਗਾ ਵਿੱਚ ਘਾਹ ਬੂਟ ਜਿਹਾ ਕੁਛ। ਵਧੀਆ ਸਰੋਂ ਆਪਣੀ ਕਰਾਂ ਸਾਗ ਨੂੰ ਹੋ ਜਾਣੀ ਆ ਬਹੁਤ। ਕਿ ਨਹੀਂ ਭਜਨ? ਸਰੋਂ ਦਾ ਦੇਖੀਂ ਤੂੰ ਕਰਾਂ ਦਿਨੋਂ ਦਿਨ ਆਪਣੀ ਫੈਲਦੀ ਤੁਰੀ ਆਉਂਦੀ ਆ।
ਪੂਰੀ ਵਧੀਆ।
ਜਮਾਂ ਗੁੱਡੇ ਵਾਂਗੂ ਹੀ ਹੋ ਜਾਂਦਾ, ਦੇਖ ਲੈ ਹਨਾ। ਕੁਛ ਨਹੀਂ ਹੈ ਵਿੱਚ ਭੋਰਾ ਵੀ। ਉਹਦੇ ਨਿਊ ਪੱਠੇ ਦੇਖ ਲਾ ਬਰੀਕ ਪਹਿਲਾਂ ਕਿੰਨੇ ਸੀਗੇ।
ਮੈਂ ਤਾਂ ਦੂਹਰੇ ਵਰਗਾ ਕਰ ਦਿੰਦਾ।
ਹਾਂ, ਨਹੀਂ ਵਧੀਆ ਸਗਾਂ ਆਏ ਆਹ। ਹਾਂ, ਦੇ ਦੂਹਰਾ ਜਿਹਾ ਫੇਰ ਦੇਵੇ।
ਵਧੀਆ। ਜਾਨਾ ਪੱਪੂ ਓਏ, ਜਾਨਾ? ਆ ਜਾ। ਅਮਰੂਦ ਦਰਖਤ ਕਰ ਲਓ ਦਰਸ਼ਨ ਬਾਬੇ ਦੇ ਦਰ ਤੇ ਸਾਰੀ ਸਬਜ਼ੀ ਦੇ ਤੇ ਬੂਟਿਆਂ ਬਾਟਿਆਂ ਦੇ। ਯਾਦਾਂ ਆ ਜਾਂਦੀਆਂ ਬੰਦੇ ਨੂੰ ਪੁਰਾਣੀਆਂ।
ਯਾਦਾਂ ਮੁੜ ਮੁੜ ਆਉਣਗੀਆਂ।
ਹਾਂ, ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਭਜਨ ਸੋ ਲਾ ਦੇ ਬਾਜ ਫਿਰ ਇੱਥੋਂ ਖੜ ਕੇ ਇੱਕ ਮਾੜੀ ਜਿਹੀ ਕਰਾ, 1 ਮਿੰਟ ਦੀ ਕੋਈ ਲਾ ਦੇ, ਇੱਕ ਹੇਕ ਹੀ ਬਸ।
ਕਾਹਦੀ?
ਯਾਦਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਬਸ ਇਹ ਲਾ ਦੇ।
ਵਿੱਚੇ ਭੇਜ ਦੇਣਾ।
ਭੇਜ ਦੇਣਾ ਵਿੱਚੇ ਹੀ ਤੇਰੇ ਬਈ। ਉਹ ਦੇਖਾਂ ਜਿਵੇਂ ਅੱਗੇ ਖੇਤਾਂ 'ਚ ਨਹੀਂ ਸੀ ਲੋਕ ਲਾਉਂਦੇ ਹੁੰਦੇ, ਹਲ ਵਾਹੁੰਦੇ ਆ, ਭਜਨ ਸੋ ਵੇਲਾ ਸਰੋਂ ਗੁੜ ਦਾ ਲਾਈ ਜਾਂਦਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਯਾਦਾਂ ਮੁੜ ਮੁੜ ਆਉਣਗੀਆਂ
ਯਾ ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਮਾਤਾ ਦੇ ਉਦਰ ਵਿੱਚ ਸਿਮਰਦਾ ਸੀ ਮੈਨੂੰ, ਬਾਹਰ ਆਣ ਕੇ ਖਿਆਲ ਭੁੱਲ ਗਿਆ ਤੈਨੂੰ। ਓਏ ਜਦੋਂ ਓਪਰੀ ਹਵਾ ਲੱਗੀ, ਬੜਾ ਸ਼ੈਤਾਨ ਕਹਾਉਣਾ, ਪਰ ਪੁੱਛਿਆ ਨਹੀਂ ਜਾਣਾ ਤੇਰੇ ਕੋਲੋਂ, ਜਦੋਂ ਤੈਨੂੰ ਰਾਮ ਨੇ ਪਾਸ ਬੁਲਾਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ।
ਠੀਕ ਹੈ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ, ਸ਼ਾਬਾਸ਼, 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 ਠੀਕ ਆ, ਠੀਕ ਆ। ਐਂ ਚੱਲਦੀਆਂ ਹੁੰਦੀਆਂ ਅੱਗੇ ਆਪਣੀਆਂ ਬਾਜਾਂ ਖੇਤਾਂ ਦੇ ਵਿੱਚ, ਜਦੋਂ ਹਲ ਵਾਹੁੰਦੇ ਹੁੰਦੇ ਸੀ ਆਪਣੇ ਮੈਂਗਲ ਹੋਣੀ ਹੋਰ, ਉਦੋਂ ਖੇਤਾਂ ਦੇ ਵਿੱਚ ਐਂ ਲਾਉਂਦੇ ਸੀ ਬਾਜਾਂ। ਉਹ ਅਸੀਂ ਪੁਰਾਣੀ ਇੱਕ ਯਾਦ ਬਣਾਈ ਆ ਇਹ ਵੀਡੀਓ ਵੀ ਐਂ ਆਪਣੇ ਬਜ਼ੁਰਗ ਲਾਉਂਦੇ ਸੀ, ਜਦੋਂ ਖੁਸ਼ ਹੁੰਦੇ ਸੀ ਨਾ ਪੂਰੇ, ਫਿਰ ਉਦੋਂ ਬਾਜ ਲਾਉਂਦੇ ਸੀ ਮਿਰਜ਼ੇ ਸਾਹਿਬਾਂ ਦੀ।
ਹੁਣ ਤੂੰ ਬੰਦਿਆ ਕਰ ਲਾ ਸੇਵਾ, ਹੁਣ ਮੌਕਾ ਮੁੜ ਕੇ ਜਨਮ ਨਹੀਂ
ਮੁੜ ਕੇ ਜਨਮ ਨਹੀਂ ਥਿਆਉਣਾ ਤੇ ਆਉਣੇ ਵੀ ਹੈ ਨਹੀਂ ਬਾਈ, ਇਹ ਜਨਮ ਮੁੜ ਕੇ ਮਿਲਣਾ ਵੀ ਹੈ ਨਹੀਂਗਾ। ਇਹ ਤਾਂ ਕਰਮਾਂ ਨਾਲ ਮਿਲਿਆ ਵਾ ਆਪਾਂ ਨੂੰ, ਕਰਮਾਂ ਨਾਲ। ਬਸ ਜਿੰਨੀ ਕੁ ਹੁਣ ਹੁੰਦੀ ਆ ਸੇਵਾ, ਨਾਮ ਜਪੀ ਦਾ, ਚੰਗੇ ਕਰਮ ਕਰ ਲੋ। ਕਿਹੜਾ ਆ ਗਿਆ? ਮੰਦਰ? ਮੰਦਰ ਹੀ ਆ ਉਹ।
ਇਹਨੂੰ ਟਾਇਰ ਖੋਲ੍ਹ ਕੇ ਦੇਣਾ। ਚੱਲ ਆਥਣੇ ਲੈ ਚੱਲਾਂਗੇ।
ਆਹੋ, ਕਿਹੜਾ ਟਾਇਰ?
ਰੇਹੜੇ ਦਾ।
ਠੀਕ ਆ।
ਆਥਣੇ ਜਾਂਦੇ ਹੋਏ ਲੈ ਚੱਲਾਂਗੇ, ਖੋਲ੍ਹ ਲੈਂਦੇ ਆ, ਕੋਈ ਨਹੀਂ। ਪੈਂਚਰ ਹੋ ਗਿਆ ਕਹਿੰਦੇ, ਨਿੰਬੂ ਦਾ ਕੰਡਾ ਕੱਢਿਆ ਵਿੱਚੋਂ।
ਕਿਹੜੇ ਚੋਂ, ਸਕੂਟਰੀ ਚੋਂ?
ਰਿਕਸ਼ੇ ਦੇ।
ਅੱਛਾ, ਰਕਸ਼ੇ ਚੋਂ। ਆਹੋ, ਉਹਦਾ ਟਾਇਰ ਲੈ ਜਾਓ ਖੋਲ੍ਹ ਕੇ ਤੇ ਉੱਥੋਂ ਲਵਾ ਲਿਆਇਓ ਕੱਲ੍ਹ। ਠੀਕ ਆ, ਠੀਕ ਆ।
ਉਹ ਬਹਾਦਰ ਨੇ ਕੱਲ੍ਹ ਢੇਰੀ ਜਿਹੀ ਚੱਕੀ ਸਵਾਹ ਜਿਹੀ ਦੀ।
ਹਾਂ।
ਕਹਿੰਦਾ ਮੈਂ ਦੂਜੀ ਦੇ ਚੱਕ ਦੂੰ, ਸਾਫ਼ ਜਿਹਾ ਕਰ ਦੂੰ ਫਿਰ।
ਠੀਕ ਆ, ਠੀਕ ਆ। ਚੱਲ ਵਧੀਆ, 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 ਸ਼ਾਬਾਸ਼, ਸ਼ਾਬਾਸ਼।